ਕਿ ਜਿਹੜੇ ਪੰਚਾਇਤਾਂ ਸਰਪੰਚ ਨਵੇਂ ਚੁਣੇ ਗਏ ਨੇ ਉਹਨਾਂ ਨੂੰ ਮੌਕੇ ਦੀ ਸਰਕਾਰ ਜਿਹੜੀ ਆ ਉਹ ਕਾਰਵਾਈ ਰਜਿਸਟਰ ਨਹੀਂ ਦੇ ਰਹੀ ਮਤੇ ਨਹੀਂ ਪਾਉਣ ਦੇ ਰਹੀ ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਪਏ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਉਲਝਾਇਆ ਜਾ ਰਿਹਾ ਜਾਣ ਬੁੱਝ ਸਰਪੰਚ ਜੀ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਸਬਕ ਨਹੀਂ ਸਿੱਖਿਆ ਆਪਾਂ ਮਗਰਲੀਆਂ ਸਰਕਾਰਾਂ ਤੋਂ ਤੁਸੀਂ ਕੀ ਚਾਹੁੰਦੇ ਹੋ ਕਿ ਸਾਰੇ ਪੰਜਾਬ ਦੇ ਸਰਪੰਚ ਸਾਡੇ ਗੜ ਵਿੱਚ ਆਪਣੇ ਗਲਾ ਵਿੱਚ ਬੋਕਰ ਤੇ ਪੱਟੇ ਪਵਾ ਕੇ ਤੁਹਾਡੇ ਦਫ਼ਤਰਾਂ ਵਿੱਚ ਘੁੰਮਣ ਕਾਲੀਆਂ ਨੇ ਵੀ ਕੋਸ਼ਿਸ਼ ਕੀਤੀ ਕਿ 13000 ਹੀ ਸਰਪੰਚਾ ਦਾ ਹੋਵੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਕਿ 13000 ਹੀ ਸਰਪੰਚਾ ਦਾ ਹੋਵੇ ਤੇ ਐਮਐਲਏ ਨਿਕਲਦੇ ਨੇ ਕਿਸੇ ਦੇ 12 ਕਿਸੇ ਦੇ 15 ਕਿਸੇ ਦੇ 18 ਔਰ ਇਹੀ ਅਸਰ ਮੌਜੂਦਾ ਸਰਕਾਰ ਨਾਲ ਹੋਣ ਜਾ ਰਿਹਾ ਵਾ ਪਾਰਲੀਮੈਂਟ ਵਿੱਚ ਹੋ ਚੁੱਕਿਆ ਵਾ ਤੇ ਗਾ ਇਹਦੋਂ ਵੀ ਭੇਡਾ ਹੋਵੇ ਸਿਰਫ ਪਟੇ ਪਾ ਕੇ ਸਰਪੰਚਾਂ ਨਾਲ ਫੋਟੋਆਂ ਖਿਚਾ ਕੇ ਉਹਨਾਂ ਦੇ ਦਿਲ ਤੁਸੀਂ ਨਹੀਂ ਜਿੱਤ ਸਕਦੇ ਇਸ ਲਈ 3 ਸਾਲਾਂ ਚੋਂ ਇੱਕ ਨਵੇਂ ਪੈਸੇ ਦਾ ਪਿੰਡਾਂ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ ਬਸ ਆਹੀ ਰੋਲਾਵਾ ਕੇ ਅ ਅਫਸਰਾਂ ਦੇ ਰਾਹੀਂ ਕਿਸੇ ਤਰੀਕੇ ਨਾਲ ਚੁਣੇ ਹੋਏ ਨੁਮਾਇੰਦਿਆਂ ਨੂੰ ਦਬਾਇਆ ਜਾਂਦਾ ਇਹ ਕਿਹੜੇ ਬਦਲਾਅ ਦੀ ਰਾਜਨੀਤੀ ਦੱਸੋ ਜਰਾ ਭਗਵੰਤ ਸਿੰਘ ਮਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਪੰਜਾਬ ਸਰਕਾਰ ਜਿਹੜੀ ਆ ਉਹ ਘਿਰਦੀ ਹੋਈ ਨਜ਼ਰ ਆ ਰਹੀ ਆ ਦੱਸ ਦਈਏ ਕਿ ਪੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖੈਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਵਾਰ ਫਿਰ ਚਾਰੇ ਪਾਸਿਓਂ ਘੇਰਾ ਪਾਲਿਆ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਚਾਇਤਾਂ ਬਣੀਆਂ ਨੂੰ 3 ਮਹੀਨੇ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ ਹੁਣ ਤੱਕ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਡੀਪੀਓ ਸਾਹਿਬ ਨੇ ਜਿਹੜੇ ਉਹ ਪੰਚਾਇਤਾਂ ਨੂੰ ਕੰਮ ਕਰਨ ਕਿਉਂ ਨਹੀਂ ਦੇ ਰਹੇ ਇਹ ਵੱਡੇ ਸਵਾਲ ਜਿਹੜੇ ਨੇ ਉਹਨਾਂ ਨੇ ਪੰਜਾਬ ਸਰਕਾਰ ਉਤੇ ਆਮ ਆਦਮੀ ਪਾਰਟੀ ਦੇ ਉਤੇ ਖੜੇ ਕਿਤੇ ਨੇ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਸੁਖਪਾਲ ਸਿੰਘ ਖਹਿਰਾ ਆਉ ਸੁਣਦੇ ਆਂ ਦੋਸਤੋ ਪਿਛਲੇ ਕਾਫੀ ਸਮੇਂ ਤੋਂ ਮੈਨੂੰ ਇਹ ਕੰਪਲੇਂਟਸ ਆ ਰੀਆਂ ਵੈਸੇ ਤਾਂ ਸਾਰੇ ਪੰਜਾਬ ਚ ਆ ਰੀਆਂ ਲੇਕਿਨ ਹਲਕਾ ਪਲੱਤ ਦੇ ਦੋਨਾਂ ਬਲੋਕਾਂ ਚੋਂ ਨਡਾਲਾ ਔਰ ਢਿਲਵਾ ਚੋਂ ਕਿ ਜਿਹੜੇ ਪੰਚਾਇਤਾਂ ਸਰਪੰਚ ਨਵੇਂ ਚੁਣੇ ਗਏ ਨੇ ਉਹਨਾਂ ਨੂੰ ਮੌਕੇ ਦੀ ਸਰਕਾਰ ਜਿਹੜੀ ਆ ਉਹ ਕਾਰਵਾਈ ਰਜਿਸਟਰ ਨਹੀਂ ਦੇ ਰਹੀ ਮਤੇ ਨਹੀਂ ਪਾਉਣ ਦੇ ਰਹੀ ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਪਏ ਨੇ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਉਲਝਾਇਆ ਜਾ ਰਿਹਾ ਜਾਣ ਬੁੱਝ ਕੇ ਔਰ ਇਹ ਕਾਫੀ ਵਾਈਟਸਪਰੈਡ ਕੰਪਲੇਂਟ ਹੈ ਕਈ ਦਰਜਨਾ ਪਿੰਡਾਂ ਦੇ ਸਰਪੰਚਾਂ ਨੇ ਮੈਨੂੰ ਅਪਰੋਚ ਕੀਤਾ ਬਹੁਤ ਵਾਰੀ ਮੈਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਲੇਕਿਨ ਇਹ ਕੰਪਲੇਂਟਸ ਲਗਾਤਾਰ ਆ ਰਹੀਆਂ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਸਬਕ ਨਹੀਂ ਸਿੱਖਿਆ ਆਪਾਂ ਮਗਰਲੀਆਂ ਸਰਕਾਰਾਂ ਤੋਂ ਤੁਸੀਂ ਕੀ ਚਾਹੁੰਦੇ ਹੋ ਕਿ ਸਾਰੇ ਪੰਜਾਬ ਦੇ ਸਰਪੰਚ ਸਾਡੇ ਗੜ ਵਿੱਚ ਆਪਣੇ ਗਲਾਂ 'ਚ ਬੋਕਰ ਤੇ ਪੱਟੇ ਪਵਾ ਕੇ ਤੁਹਾਡੇ ਦਫ਼ਤਰਾਂ ਵਿੱਚ ਘੁੰਮਣ ਫਿਰ ਤੁਸੀਂ ਉਹਨਾਂ ਨੂੰ ਕੰਮ ਕਰਨ ਦੇਵੋਗੇ ਮਗਨੀਆਂ ਸਰਕਾਰਾਂ ਦਾ ਸਬਕ ਮੈਂ ਕਹਿਣਾ ਚਾਹੁੰਨਾ ਕਿ ਅਕਾਲੀਆਂ ਨੇ ਵੀ ਕੋਸ਼ਿਸ਼ ਕੀਤੀ ਕਿ 13 ਹਜ਼ਾਰੀ ਸਰਪੰਚਾ ਸਾਡਾ ਹੋਵੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਕਿ 13 ਹਜ਼ਾਰੀ ਸਰਪੰਚਾ ਸਾਡਾ ਹੋਵੇ ਤੇ ਐਮ ਐਲ ਏ ਨਿਕਲਦੇ ਨੇ ਕਿਸੇ ਦੇ 12 ਕਿਸੇ ਦੇ 15 ਕਿਸੇ ਦੇ 18 ਔਰ ਇਹੀ ਅਸਰ ਮੌਜੂਦਾ ਸਰਕਾਰ ਨਾਲ ਹੋਣ ਜਾ ਰਿਹਾ ਵਾ ਪਾਰਲੀਮੈਂਟ ਵਿੱਚ ਹੋ ਚੁੱਕਿਆ ਵਾ ਤੇ ਗਾ ਇਹਦੋਂ ਵੀ ਭੇੜਾ ਹੋਵੇਗਾ ਸਿਰਫ ਪਟੇ ਪਾ ਕੇ ਸਰਪੰਚਾਂ ਨਾਲ ਫੋਟੋਆਂ ਖਿਚਾ ਕੇ ਉਹਨਾਂ ਦੇ ਦਿਲ ਤੁਸੀਂ ਨਹੀਂ ਜਿੱਤ ਸਕਦੇ ਦਿਲ ਤੁਸੀਂ ਜਿੱਤ ਸਕਦੇ ਹੋ ਕੋਈ ਪਾਇਦਾਰ ਕੰਮ ਕਰਕੇ ਕੋਈ ਗ੍ਰਾਂਟਸ ਦੇ ਕੇ ਕੋਈ ਡਿਵੈਲਪਮੈਂਟ ਦਾ ਕੰਮ ਕਰਾ ਕੇ ਪਿਛਲੇ 3 ਸਾਲਾਂ ਚੋਂ ਇੱਕ ਨਵੇਂ ਪੈਸੇ ਦਾ ਪਿੰਡਾਂ ਦੇ ਵਿੱਚ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ ਬਸ ਆਹੀ ਰੋਲਾਵਾ ਕੇ ਅ ਅਫਸਰਾਂ ਦੇ ਰਾਹੀਂ ਕਿਸੇ ਤਰੀਕੇ ਨਾਲ ਚੁਣੇ ਹੋਏ ਨੁਮਾਇੰਦਿਆਂ ਨੂੰ ਦਬਾਇਆ ਜਾਵੇ ਆ ਸਾਡੇ ਕਾਉਂਸਲਰ ਬਣੇ ਨੇ ਹੁਣ ਕਾਉਂਸਲਰਾਂ ਨੂੰ ਕਦੀ ਪੁਲਿਸ ਵਾਲੇ ਸੱਦੀ ਜਾਂਦੇ ਨੇ ਕਦੀ ਐਵੇਂ ਹੀ ਉਹਨਾਂ ਦੇ ਜਿਹੜੀਆਂ ਪ੍ਰਾਪਰਟੀਆਂ ਨੇ ਉੱਥੇ ਜਾ ਕੇ ਲੋਕਲ ਬਾਡੀਜ਼ ਵਾਲੇ ਜਿਹੜੀ ਯੂ ਦਫ਼ਤਰ ਵਾਲੇ ਫੀਤੇ ਮਾਰੀ ਜਾਂਦੇ ਨੇ ਅਖੇ ਕਿਸੇ ਤਰੀਕੇ ਨਾਲ ਸਾਡੇ ਨਾਲ ਕਾਉਂਸਲਰ ਆ ਜਾਣ ਇਹ ਤਾਂ ਇਹ ਇਹ ਕਿਹੜੇ ਬਦਲਾਅ ਦੀ ਰਾਜਨੀਤੀ ਦੱਸਿਓ ਜਰਾ ਭਗਵੰਤ ਸਿੰਘ ਮਾਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਇਹਦਾ ਮਗਲੀਆਂ ਸਰਕਾਰਾਂ ਦਾ ਵੀ ਤੁਸੀਂ ਰਿਕਾਰਡ ਤੋੜੀ ਜਾਂਦੇ ਐ ਇੰਦਾ ਤੱਕ ਕਦੀ ਕਿਸੇ ਨੇ ਕੀਤਾ ਨਹੀਂ ਸੀਗਾ ਇੱਕ ਵਾਰੀ ਜਦੋਂ ਇਲੈਕਟ ਹੋ ਗਈ ਸਰਪੰਚਾਇਤ ਤਿੰਨ ਮਹੀਨੇ ਹੋ ਗਏ ਸਰਪੰਚਾਂ ਨੂੰ ਚੁਣਿਆ ਹੋਇਆਂ ਨੂੰ ਪੰਚਾਇਤਾਂ ਬਣਿਆ ਉਹਨੂੰ ਜਾ ਕੇ ਚੈੱਕ ਕਰ ਸਕਦੇ ਪਿੰਡਾਂ ਦੇ ਵਿੱਚ ਕੋਈ ਕੰਮ ਨਹੀਂ ਹੋ ਰਿਹਾ ਔਰ ਸਾਡੇ ਹਲਕੇ ਦੇ ਵਿੱਚ ਮੇਰਾ ਖਿਆਲ ਆ ਜਿਹੜੀ ਬੋਕਰ ਦੀ ਆ ਦੋ ਵਾਰ ਜਮਾਨਤ ਜਬਤ ਹੋ ਚੁੱਕੀ ਐ ਨਾ ਬੰਦਿਆਂ ਦੀ ਕੋਈ ਸਬਕ ਸਿੱਖਣ ਨੂੰ ਤਿਆਰ ਨਹੀਂ ਸਾਡੇ ਤਾਂ ਜਿਹੜੀਆਂ ਸੜਕਾਂ ਨਾ ਲਿੰਕ ਰੋਡਸ ਅੱਜ ਜੇਦੀ ਕਾਪਟਿੰਗ ਰੂਟੀਨ ਸਿਸਟਮ ਹੁੰਦਾ ਔਰ ਜਿਹਦਾ ਹਲੇ ਕੋਈ ਐਸਟੀਮੇਟ ਅਪਰੂਵ ਨਹੀਂ ਹੋਇਆ ਕੋਈ ਆ ਆਰਥਿਕ ਤੌਰ ਤੇ ਫਾਈਨੈਂਸ਼ੀਅਲ ਅਪਰੂਵਲਸ ਨਹੀਂ ਆਈਆਂ ਪਿੰਡ ਪਿੰਡ ਜਾ ਕੇ ਆ ਕਿਲੋ ਕਿਲੋ ਡੇਡ ਡੇਡ ਕਿਲੋਮੀਟਰ ਸੜਕਾਂ ਦੇ ਨਹੀਂ ਪੱਥਰ ਅਖੇ ਇਸ ਦੀ ਸਪੈਸ਼ਲ ਰਿਪੇਅਰ ਕਰਾ ਰਹੇ ਇਹ ਸਪੈਸ਼ਲ ਕੀ ਹੈ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੰਡੀ ਬੋਰਡ ਨੇ ਸਾਰੇ ਪੰਜਾਬ ਦੇ ਵਿੱਚ ਹਰ 6 ਸਾਲ ਬਾਅਦ ਜਿਹੜੀ ਬਣੀਆਂ ਹੋਈਆਂ ਲਿੰਕ ਰੋਡਸ ਆ ਉਹਨੂੰ ਰਿਪੇਅਰ ਕਰਨਾ ਵਾ ਰਿਪੇਅਰ ਦੇ ਵੀ ਨਹੀਂ ਪੱਥਰ ਰੱਖੇ ਜੜ ਜਿਹੜੇ ਕਹਿੰਦੇ ਸੀ ਨਹੀਂ ਪੱਥਰ ਨਹੀਂ ਰੱਖਾਂਗੇ ਜੀ ਅਸੀਂ ਰਾਜ ਮਿਸਤਰੀਆਂ ਕੋਲ ਨਹੀਂ ਪੱਥਰ ਰਖਾਇਆ ਕਰਾਂਗੇ ਇਸ ਲੈਵਲ ਤੱਕ ਪੋਲਿਟਿਕਸ ਨੂੰ ਥੱਲੇ ਤੁਸੀਂ ਲੈ ਜਾਂਦਾ ਵਾ ਸ਼ਾਇਦ ਕਿਸੇ ਪੋਲਿਟਿਕਲ ਪਾਰਟੀ ਨੇ ਇਹ ਲੈ ਕੇ ਆਏ ਮੇਰੀ ਤਾੜਨਾ ਕਹਿ ਲੋ ਜਾਂ ਤੁਸੀਂ ਨਸੀਹਤ ਕਹਿ ਲੋ ਖਾਸ ਤੌਰ ਤੇ ਹਲਕਾ ਪਲਾਟ ਦੇ ਦੋਨਾਂ ਬਲਾਕਾਂ ਦੇ ਵੀਡੀਓਜ਼ ਨੂੰ ਢਿਲਵਾ ਤੇ ਨਡਾਲਾ ਨੂੰ ਕਿ ਅਗਰ ਤੁਸੀਂ ਸਰਪੰਚਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਰਜਿਸਟਰ ਨਾ ਦਿੱਤੇ ਉਹਨਾਂ ਨੂੰ ਕੰਮ ਕਰਨ ਦੀ ਆਗਿਆ ਨਾ ਦਿੱਤੀ ਉਹਨਾਂ ਨੂੰ ਮਤੇ ਪਾਉਣ ਦੀ ਆਗਿਆ ਨਾ ਦਿੱਤੀ ਤੇ ਮੈਂ ਸਾਰੇ ਸਰਪੰਚਾਂ ਨੂੰ ਨਾਲ ਲੈ ਕੇ ਤੁਹਾਡੇ ਮੁਹਰੇ ਦੇ ਮੋਰੇ ਆਣ ਕੇ ਬਲੋਕਾਂ ਦੇ ਵਿੱਚ ਧਰਨਾ ਦਊਂਗਾ ਔਰ ਉਦੋਂ ਤੱਕ ਨਹੀਂ ਉਠਾਂਗੇ ਜਦ ਤੱਕ ਤੁਸੀਂ ਉਹਨਾਂ ਸਾਰਿਆਂ ਦੀ ਤਸੱਲੀ ਨਹੀਂ ਕਰਾਉਂਦੇ ਔਰ ਮੈਂ ਸਰਪੰਚਾਂ ਨੂੰ ਵੀ ਕਹੂੰਗਾ ਜਿੰਨੇ ਮੇਰੇ ਇਲਾਕੇ ਦੇ ਹਲਕਾ ਪੁਲਤ ਦੇ ਜਾਂ ਬਲਕੋਈ ਬਾਹਰੋਂ ਵੀ ਜਿਹੜੇ ਸਰਪੰਚ ਨੇ ਅਗਰ ਤੁਹਾਨੂੰ ਕੋਈ ਐਡਮਿਨਿਸਟ੍ਰੇਸ਼ਨ ਵੀਡੀਓ ਦਫ਼ਤਰ ਜਾਂ ਇਹ ਪਰੇਸ਼ਾਨ ਕਰਦੇ ਨੇ ਕਿ ਸੇ ਤੁਹਾਨੂੰ ਕੰਮ ਨਹੀਂ ਕਰਨ ਦੇਦਾ ਸਾਡੇ ਦਫ਼ਤਰ ਤੱਕ ਪਹੁੰਚ ਕਰੋ ਤਾਂ ਕਿ ਆਪਾਂ ਸੰਗਠਿਤ ਹੋ ਕੇ ਇਸ ਗੱਲ ਦਾ ਡਟ ਕੇ ਵਿਰੋਧ ਕਰ ਸਕੀਏ ਮੈਂ ਕਈ ਵਾਰ ਉੱਪਰ ਵੀ ਅਫਸਰਾਂ ਨਾਲ ਗੱਲ ਕੀਤੀ ਲੇਕਿਨ ਪ੍ਰਣਾਲਾ ਉੱਥੇ ਦਾ ਉੱਥੇ ਫਸਿਆ ਮੈਨੂੰ ਉਮੀਦ ਨਹੀਂ ਸੀ ਕਿ ਕੋਈ ਸਰਕਾਰ ਇਸ ਲੈਵਲ ਤੱਕ ਗਿਰ ਜੇਗੀ ਕਿ ਸਾਰੇ ਸਰਪੰਚ ਸਾਡੇ ਕੋ ਆਣ ਕੇ ਪਟੇ ਪਵਾਉਣ ਤੇ ਫਿਰ ਅਸੀਂ ਕਰ ਬਹੁਤ سارے ਲੋਕੀ ਵਿਚਾਰੇ ਮੇਰੇ ਕੋ ਆਣ ਕੇ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਆ ਤੁਹਾਡੇ ਨਾਲ ਹੀ ਰਹਿਣਾ ਵਾ ਬਸ ਬਾੜੀ ਜੀ ਜਾ ਕੇ ਉੱਥੇ ਫੋਟੋ ਖਚਾਈਏ ਉਹਦਾ ਫਾਇਦਾ ਕੀ ਹੈ ਇਸ ਗੱਲ ਦਾ ਪਰ ਜਿਹੜੇ ਜੇ ਆਪਾਂ ਦੋ ਵਾਰ ਜਮਾਨਤ ਜਬਤ ਹੋਣ ਤੋਂ ਬਾਅਦ ਵੀ ਜਾਂ ਹਾਰਨ ਤੋਂ ਬਾਅਦ ਵੀ ਨਹੀਂ ਕੋ ਸਬਕ ਸਿੱਖਣਾ ਤੇ ਫਿਰ ਰੱਬ ਰੱਖਾਏ ਤੁਹਾਡਾ ਪਰ ਮੈਂ ਆਪਣੇ ਪੰਚਾਇਤਾਂ ਤੇ ਸਰਪੰਚਾਂ ਦੇ ਨਾਲ ਖੜਾ ਵਾਂ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆਉਂਦੀ ਹੈ ਸਾਡੇ ਨਾਲ ਡਾਇਰੈਕਟਲੀ ਸੰਪਰਕ ਕਰੋ ਤਾਂ ਕਿ ਇਹਨਾਂ ਦੇ ਉੱਥੇ ਜਾ ਕੇ ਦਫ਼ਤਰਾਂ ਦੇ ਮੋਰੇ ਧਰਨੇ ਮ ਤੇ ਪਿੰਡਾਂ ਦੇ ਵਿਕਾਸ ਦਾ ਕੰਮ ਸ਼ੁਰੂ ਕਰਵਾਇਆ ਜਾ ਸਕੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ